ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਇਹ ਜਾਣਕਾਰੀ ਦੇ ਰਹੇ ਹਾਂ ਦੋਸਤੋ ਤੁਹਾਨੂੰ, ਇਹ ਦੇ ਰਹੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ sabji mandi ਦੇ ਵਿੱਚ ਸਬਜ਼ੀਆਂ ਦੇ ਭਾਅ ਦੇ ਬਾਰੇ ਤੇ ਫਰੂਟਾਂ ਦੇ ਭਾਅ ਵੀ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀ ਕੀ ਭਾਅ ਇੱਥੇ ਥੋਕ ਰੇਟ ਦੇ ਵਿੱਚ ਮੰਡੀ ਵਿੱਚ ਵਿਕ ਰਹੀ ਹੈ ਸਬਜ਼ੀ। ਆਹ ਤੁਸੀਂ ਫਲੀਆਂ ਚੈੱਕ ਕਰੋ, ਬਾਈ ਹਰਾਂ ਤੋਂ ਅਸੀਂ ਭਾਅ ਪੁੱਛਦੇ ਹਾਂ ਵੀ ਇਹ ਲਵੀਆਂ ਫਲੀਆਂ ਜਿਹੜੀਆਂ, ਇਹਦਾ ਕੀ ਰੇਟ ਹੈ। ਬਾਈ ਜੀ, ਕਿਹੜੀ ਫਰਮ, ਆਪਣਾ ਨਾਮ ਹੀ ਦੱਸੋ।
ਆਪਣੀ ਵੀਰੇ ਸ਼ਾਕਿਆ ਟ੍ਰੇਡਿੰਗ ਕੰਪਨੀ ਆ, ਸਾਹਮਣੇ ਕੈਮਰਾ ਮਾਰ ਦੋ ਥੋੜਾ ਜਿਹਾ। ਬਾਕੀ
ਬਾਈਆਂ ਦਾ ਕੈਮਰਾ ਮਾਰ ਦਿਓ ਇੱਕ ਵਾਰੀ। ਹਾਂਜੀ।
ਇਹ ਗੁਆਰਾ ਵੀਰੇ ਵਿਕਿਆ 65 ਤੋਂ 70।
ਗਵਾਰੇ ਦਾ ਰੇਟ ਹੈ ਜਿਹੜਾ ਉਹ ਮੰਡੀ ਦੇ ਵਿੱਚ 65 ਤੋਂ 70 ਹੈ। ਇੱਕ ਵਾਰੀ ਗਵਾਰੇ ਦੀ ਕੁਆਲਿਟੀ ਚੈੱਕ ਕਰਾ ਦੇ।
ਲਵਾ ਗੁਆਰਾ ਜਮਾ ਲਵਾ।
ਲਵਾ ਗਵਾਰਾ ਜਮਾ।
ਜਮਾ ਜਮਾ ਕੱਚਾ ਗੁਆਰਾ ਵੀਰੇ, ਜਮਾ ਕੱਚਾ।
ਤੇ ਆਹ ਤੋਰੀ ਹੈ ਜਿਹੜੀ, ਤੋਰੀ ਕੀ ਰੇਟ?
30 ਰੁਪਏ ਕਿਲੋ ਵੀਰੇ, 30 ਰੁਪਏ ਕਿਲੋ।
ਜਿਹੜੀ ਤੋਰੀ ਆ ਉਹ ਚੈੱਕ ਕਰ ਲਓ ਤੁਸੀਂ, ਆਹ ਤੋਰੀ ਹੈ ਜਿਹੜੀ ਉਹ 30 ਰੁਪਏ ਕਿਲੋ ਹੈ ਜਿਹੜੀ ਉਹ ਮੰਡੀ ਦੇ ਵਿੱਚ ਵਿਕੀ ਹੈ। ਤਾਂ ਬਾਈ ਜੀ, ਜਿਹੜਾ ਆਹ ਕੱਦੂ ਹੈ, ਕੱਦੂ ਕੀ ਰੇਟ ਹੈ?
ਇਹ ਤਾਂ ਵੀਰੇ 2.5 ਤੋਂ 3 ਰੁਪਏ ਵਿਕੂਗਾ।
ਆਹ ਜਿਹੜਾ ਮੋਟਾ ਕੱਦੂ ਹੈ ਨਾ, ਇਹ 2.5 ਤੋਂ 3 ਰੁਪਏ ਮੰਡੀ ਦੇ ਵਿੱਚ ਵਿਕ ਰਿਹਾ ਹੈ। 2.5 ਤੋਂ 3 ਰੁਪਏ ਫਿਰ ਤਾਂ ਬਾਈ ਪਸ਼ੂਆਂ ਵਾਲੇ ਉਹ ਹੀ ਲੈ ਕੇ ਜਾਂਦੇ ਨੇ।
ਡੈਰੀ ਵਾਲੇ ਲੈ ਕੇ ਜਾਂਦੇ, ਡੈਰੀ ਵਾਲੇ ਵੀਰੇ, ਉਹ ਗਾਵਾਂ ਵਾਸਤੇ ਲੈ ਕੇ ਜਾਂਦੇ ਆ। ਜਿਹੜਾ ਉਹ ਆ ਮੋਟਾ, ਉਹ ਵਧੀਆ ਕੱਦੂ, ਉਹ 20 ਰੁਪਏ ਕਿਲੋ ਆ।
ਆਹ 20 ਰੁਪਏ ਕੱਦੂ ਹੈ ਜਿਹੜਾ, ਆਹ ਕੱਦੂ ਲਵਾ ਕੱਦੂ ਹੈ ਜਿਹੜਾ, ਇਹ ਕੱਦੂ ਹੈ ਜਿਹੜਾ ਉਹ 20 ਰੁਪਏ ਕਿਲੋ ਮੰਡੀ ਦੇ ਵਿੱਚ ਇਸ ਵੇਲੇ ਵਿਕ ਰਿਹਾ। ਤਾਂ ਬਾਈ ਜੀ, ਮਿਰਚ ਹੈ ਜਿਹੜੀ, ਮਿਰਚ ਦੀ ਕੀ ਰੇਟ ਹੈ?
25 ਤੋਂ 30 ਰੁਪਏ ਵੀਰੇ।
ਆਹ ਮਿਰਚ ਹੈ ਜਿਹੜਾ, ਸਾਈਜ਼ ਚੈੱਕ ਕਰ ਲਓ, ਮੋਟੀ ਚੈੱਕ ਕਰ ਲਓ, ਮਿਰਚ ਕੀ ਹੈ ਇਹ। ਇਹ ਮਿਰਚ ਹੈਗੀ ਜਿਹੜੀ 25 ਤੋਂ 30 ਰੁਪਏ ਕਿਲੋ ਹੈ ਜਿਹੜੀ ਉਹ ਮੰਡੀ ਦੇ ਵਿੱਚ ਵਿਕ ਰਹੀ ਹੈ। ਤੇ ਮੈਨੂੰ ਲੱਗਦਾ ਬਾਈ ਜੀ, ਮੋਟੀ ਮਿਰਚ ਦਾ ਰੇਟ ਵੀ ਇਹੀ ਹੈ।
ਹਾਂ, ਇਹੀ ਇਹੀ ਵੀਰੇ, 30 35 ਰੁਪਏ ਵੱਧ ਤੋਂ ਵੱਧ। ਆ ਮੰਦੀ ਹੋ ਗਈ ਨਾ ਮਿਰਚ ਹੁਣ।
ਮਿਰਚ ਬਹੁਤ ਮੰਦੀ ਹੋ ਗਈ ਹੈ, ਕਹਿੰਦੇ 35 ਤੋਂ 30 ਰੁਪਏ ਰੇਟ ਹੈ ਜਿਹੜੀ ਮੋਟੀ ਮਿਰਚ ਹੈ।
3 ਦਿਨ ਪਹਿਲਾਂ 60 ਰੁਪਏ ਕਿਲੋ ਸੀਗੀ।
2-3 ਦਿਨ ਪਹਿਲਾਂ 60 ਰੁਪਏ ਕਿਲੋ ਮਿਰਚ ਵਿਕੀ ਹੈ ਜਿਹੜੀ, ਅੱਧਾ ਰੇਟ ਰਹਿ ਗਿਆ।
ਅੱਧਾ ਰਹਿ ਗਿਆ, ਹਾਂ।
ਕੀ ਕਾਰਨ ਸਮਝਦੇ ਹੋ?
ਕਾਰਨ ਵੀਰੇ ਹੁਣ ਚੱਲ ਪਈਆਂ ਮਿਰਚਾਂ ਸਾਰੇ ਦੀਆਂ। ਬਾਹਰਲੀਆਂ ਸਟੇਟਾਂ ਵਾਲੀ ਵੀ ਚੱਲ ਪਈ ਤੇ ਆਪਣੀ ਲੋਕਲ ਵੀ ਚੱਲ ਪਈ। ਆਪੇ ਮੰਦੀ ਹੋਣੀ ਹੈ ਵੀਰੇ।
ਬਹੁਤਾਤ ਹੋ ਗਈ।
ਹਾਂ, ਗਰੀਬਾਂ ਨੇ ਵੀ ਖਾਣੀ ਆ, ਸਾਰੇ ਨੇ ਖਾਣੀ ਆ।
ਬਿਲਕੁਲ ਸਹੀ ਗੱਲ ਹੈ ਬਾਈ ਦੀ। ਤੇ ਬਾਈ ਜੀ, ਆਹ ਅਰਬੀ ਕੀ ਰੇਟ ਹੈ?
ਅਰਬੀ 20 ਰੁਪਏ ਕਿਲੋ ਵੀਰੇ।
ਹਾਂਜੀ।
20 ਰੁਪਏ ਕਿਲੋ ਖੁੱਲਾ ਵੱਟਾ, ਕੋਈ ਖਰਚਾ ਨਹੀਂ, 20 ਰੁਪਏ ਕਿਲੋ।
ਬਿਨਾਂ ਖਰਚੇ ਤੋਂ 20 ਰੁਪਏ ਕਿਲੋ ਸਿੱਧਾ ਜਿਹੜਾ ਹੈਗਾ ਉਹ ਲਿਫਾਫਾ ਤੋਲ ਲਓ। ਇਹ ਅਰਬੀ ਹੈਗੀ ਜਿਹੜੀ ਉਹ 20 ਰੁਪਏ ਕਿਲੋ ਮਾਰਕੀਟ ਦੇ ਵਿੱਚ ਵਿਕ ਰਹੀ ਹੈ। ਤੇ ਵੈਂਗਣੀ ਕੀ ਰੇਟ ਹੈ ਜੀ?
ਵੈਂਗਣੀ ਵੀਰੇ, ਇਹ ਤਾਂ ਛਾਂਟ ਹੈ, ਜਿਹੜੀ ਵਧੀਆ ਵੈਂਗਣੀ 15 ਰੁਪਏ ਕਿਲੋ ਵਿਕੀ ਹੈ।
ਛਾਂਟ ਦਾ ਕੀ ਰੇਟ ਹੈ?
5 ਰੁਪਏ, 4 ਰੁਪਏ ਜਿਵੇਂ।
ਛਾਂਟ ਦਾ ਰੇਟ 4-5 ਰੁਪਏ ਵੈਂਗਣੀ, ਤੇ ਉਹ ਵਧੀਆ ਲਵੀ ਵੱਡੀ ਵੈਂਗਣੀ ਹੈਗੀ ਜਿਹੜੀ ਉਹ 15 ਰੁਪਏ।
15 ਰੁਪਏ ਕਿਲੋ।
15 ਰੁਪਏ ਵੈਂਗਣੀ ਹੈਗੀ ਜਿਹੜੀ ਉਹ ਵਿਕੀ ਹੈ ਮਾਰਕੀਟ ਦੇ ਵਿੱਚ। ਤੇ ਮੂਲੀਆਂ ਮਾਰਕੀਟ ਦੇ ਵਿੱਚ ਆ ਗਈਆਂ ਦੇਸੀ। ਦੇਸੀ ਮੂਲੀਆਂ ਦਾ ਵੀ ਰੇਟ ਤੁਹਾਨੂੰ ਦੱਸ ਦਈਏ। ਦੇਸੀ ਮੂਲੀਆਂ ਦਾ ਰੇਟ ਕੀ ਰੇਟ ਆ ਬਾਈ? ਹਾਂਜੀ, 25 ਤੋਂ 30 ਰੁਪਏ ਰੇਟ ਦੇਸੀ ਮੂਲੀ ਦਾ। ਮੂਲੀ ਹੁਣ ਚੱਲ ਪਈ ਹੈ ਮਾਰਕੀਟ ਦੇ ਵਿੱਚ। ਇਹ ਮੂਲੀ ਦਾ ਰੇਟ ਵੀ ਤੁਹਾਨੂੰ ਆ ਜਿਹੜਾ ਕਨਫਰਮ ਕਰਾ ਦਈਏ। ਤੇ ਇੱਧਰ ਬਾਈਆਂ ਤੋਂ ਆਪਾਂ ਵੈਂਗਣ ਦਾ ਰੇਟ ਵੀ ਕਨਫਰਮ ਕਰਕੇ ਦੱਸ ਦਈਏ ਤੁਹਾਨੂੰ। ਵੈਂਗਣ ਜਿਹੜਾ ਹੈਗਾ ਉਹ ਕੀ ਰੇਟ ਦੱਸਿਆ ਸੀ ਬਾਈ ਜੀ? ਬਾਈ ਜੀ, ਦੱਸਿਓ ਰੇਟ ਹੈ।
ਵੈਂਗਣ ਜਿਹੜਾ ਹੈਗਾ ਉਹ 22 ਰੁਪਏ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਦੇ ਵਿੱਚ ਵਿਕ ਰਿਹਾ। ਇੱਧਰ ਜੇ ਮਿਰਚ ਤੁਸੀਂ ਦਾ ਸਾਈਜ਼ ਵੱਡਾ ਮੋਟੀ ਮਿਰਚ ਹੈ, ਇਹ ਵੀ ਲਗਭਗ ਉਸੇ ਰੇਟ ਹੀ ਮਿਰਚ ਹੈਗੀ ਹੈ ਜਿਹੜੀ ਉਹ ਵਿਕ ਰਹੀ ਹੈ। ਆਓ ਅੱਗੇ ਚੱਲਦੇ ਹਾਂ, ਦੱਸਦੇ ਹਾਂ ਤੁਹਾਨੂੰ ਹੋਰ। ਗੋਭੀ ਦਾ ਰੇਟ ਦੱਸ ਦਈਏ ਤੁਹਾਨੂੰ। ਆਹ ਗੋਭੀ ਇਸ ਵੇਲੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਦੇ ਵਿੱਚ 40 ਰੁਪਏ ਜਿਹੜੀ ਉਹ ਗੋਭੀ ਵਿਕ ਰਹੀ ਹੈ। ਤੇ ਚਾਈਨਾ ਖੀਰਾ ਤੇ ਖੀਰਾ, ਇਹ ਖੀਰਾ ਤੇ ਚਾਈਨਾ ਖੀਰਾ ਦਾ ਜਿਹੜਾ ਰੇਟ ਆ ਉਹ ਲਗਭਗ 20-22 ਰੁਪਏ ਦੋਨਾਂ ਦਾ ਇੱਕੋ ਜਿਹਾ ਰੇਟ ਹੈਗਾ ਜਿਹੜਾ ਉਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਦੇ ਵਿੱਚ ਬੋਲਦਾ ਹੈ। ਆਓ ਅੱਗੇ ਚੱਲਦੇ ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਦੇ ਵਿੱਚ ਹੈ। ਆਓ ਤੁਹਾਨੂੰ ਆਲੂਆਂ ਦੇ ਭਾਅ ਦੱਸ ਦਈਏ। ਇੱਧਰ ਲਾਲ ਆਲੂ ਪਿਆ, ਚਿੱਟਾ ਆਲੂ ਪਿਆ। ਜਿਹੜਾ ਬਾਈ ਜੀ ਲਾਲ ਆਲੂ ਹੈ, ਕੀ ਰੇਟ ਹੈ ਲਾਲ ਆਲੂ ਦਾ?
550 ਰੁਪਏ।
ਜਿਹੜਾ ਲਾਲ ਆਲੂ ਹੈ 550 ਰੁਪਿਆ ਤੇ ਚਿੱਟਾ ਆਲੂ ਹੈ ਜਿਹੜਾ ਉਹ 500 ਰੁਪਏ ਜਿਹੜਾ ਉਹ ਗੱਟਾ ਮੰਡੀ ਦੇ ਵਿੱਚ ਵਿਕ ਰਿਹਾ।
500 ਰੁਪਏ।
ਬਾਹਰ ਦਾ ਰੇਟ ਜੇ ਗੱਲ ਕਰੀਏ ਤਾਂ ਉਹ 20-22 ਰੁਪਏ ਬਾਹਰ ਦਾ ਰੇਟ ਹੈਗਾ ਜਿਹੜਾ ਉਹ ਕਿਲੋ ਦੇ ਹਿਸਾਬ ਦੇ ਨਾਲ ਬਣਦਾ ਹੈ। ਦੋਨਾਂ ਦਾ ਰੇਟ 20 20 ਸੀ। ਐਮਪੀ ਦੇ ਪਿਆਜ਼ ਦਾ ਰੇਟ ਵੀ ਤੁਹਾਨੂੰ ਦੱਸ ਦਈਏ। ਐਮਪੀ ਦਾ ਪਿਆਜ਼ ਦਾ ਰੇਟ ਹੈ 20 ਰੁਪਏ ਕਿਲੋ ਤੇ ਨਾਸਿਕ ਦਾ ਪਿਆਜ਼ ਹੈਗਾ ਜਿਹੜਾ ਉਹ ਵੀ 20 ਰੁਪਏ ਕਿਲੋ ਜਿਹੜਾ ਉਹ ਵਿਕ ਰਿਹਾ। ਐਮਪੀ ਤੇ ਨਾਸਿਕ ਦੋਵਾਂ ਦਾ ਰੇਟ ਹੈ ਮੰਡੀ ਦੇ ਵਿੱਚ ਬਰਾਬਰ ਆ, ਪਰ ਜ਼ਿਆਦਾਤਰ ਮੰਡੀ ਦੇ ਭਾਅ ਜਿਹੜੇ ਉਹ ਅੱਜ 15 ਅਗਸਤ ਮੰਦੇ ਚੱਲ ਰਹੇ ਆ। 15 ਅਗਸਤ 2025 ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ sabji mandi ਦੇ ਭਾਅ। ਆਜੋ ਅਮਰੂਦਾਂ ਦਾ ਭਾਅ ਵੀ ਤੁਹਾਨੂੰ ਪੁੱਛ ਦਈਏ ਵੀ ਅਮਰੂਦ ਕੀ ਰੇਟ ਵਿਕ ਰਿਹਾ। ਕੀ ਰੇਟ ਵਿਕ ਰਿਹਾ ਜੀ ਅਮਰੂਦ?
ਹਾਂਜੀ, ਬਸ 20 ਰੁਪਏ ਵੇਚਦੇ ਜੀ, 20 ਰੁਪਏ।
20 ਰੁਪਏ ਅਮਰੂਦ ਵਿਕ ਰਿਹਾ। ਵਧੀਆ ਜਿਹੜਾ ਅਮਰੂਦ ਹੈਗਾ ਉਹ 20 ਰੁਪਏ ਆ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਅਮਰੂਦ ਹੈਗਾ ਜਿਹੜਾ ਉਹ 20 ਰੁਪਏ। ਜਿਹੜਾ ਕੋਈ ਜ਼ਿਆਦਾ ਜ਼ਿਆਦਾ ਬਰੀਕ ਦਾਣਾ ਹੈ ਤਾਂ ਬਰੀਕ ਦਾਣਾ ਜਿਹੜਾ ਹੈਗਾ ਉਹ ਮੰਡੀ ਦੇ ਵਿੱਚ 10 ਰੁਪਏ ਵੀ ਵਿਕ ਰਿਹਾ। ਆਓ ਅੱਗੇ ਚੱਲਦੇ ਹਾਂ ਆਪਾਂ। ਹਾਂਜੀ, ਹੋ ਗਏ ਵਿਹਲੇ? ਹੋ ਗਏ ਵਿਹਲੇ ਜੀ?
ਹਾਂਜੀ, ਹੋ ਗਏ ਜੀ।
ਤੇ ਕੀ ਰੇਟ ਵਿਕ ਗਿਆ ਅਮਰੂਦ?
ਅਮਰੂਦ ਵਿਕਿਆ ਜੀ, ਜਿਹੜਾ 2 ਨੰਬਰ ਹੈ 12 ਕੁ ਰੁਪਏ, ਜਿਹੜਾ ਵਧੀਆ 1 ਨੰਬਰ ਹੈ ਜੀ ਉਹ 22-23 ਰੁਪਏ ਹੈ।
22-23 ਰੁਪਏ, 22-23 ਰੁਪਏ ਅਮਰੂਦ ਵਿਕਿਆ। ਤੇ ਬਾਈ ਜੀ ਕਹਿੰਦੇ ਵੀ ਜਿਹੜਾ ਛੋਟਾ ਦਾਣਾ, ਬਰੀਕ ਦਾਣਾ ਵੀਰਿਆ ਖੜਾ ਸੀ ਅਮਰੂਦ ਦਾ, ਉਹ ਤੋਂ ਵੀ ਵਿਹਲੇ ਹੋ ਗਏ, 12 ਰੁਪਏ ਵਿਕ ਗਿਆ।
ਹਾਂਜੀ, ਹੁਣ ਬਹਿ ਕੇ ਚਾਹ ਚੂ ਪੀਵਾਂਗੇ ਜੀ, ਬਸ ਸਾਰਾ ਨੱਕੀ ਹੋ ਗਿਆ।
ਬਾਈ ਕਹਿੰਦੇ ਨੱਕੀ ਹੋ ਗਿਆ, ਹੁਣ ਚਾਹ ਚੂ ਪੀਨੇ ਆ।
ਹਾਂਜੀ।
ਠੀਕ ਹੈ ਜੀ। ਤੇ ਇੱਧਰ ਬਾਈ ਜੀ ਹੋਰਾਂ ਪਾਸੇ ਗੇੜਾ ਮਾਰ ਲਈਏ ਆਪਾਂ।
ਮੇਰੀ ਫਰਮ ਦਾ ਨਾਮ ਨੈਸ਼ਨਲ ਫਰੂਟ ਕੰਪਨੀ ਹੈ, ਸੁਧੀਰ ਕੁਮਾਰ ਮੇਰਾ ਨਾਮ ਹੈ।
ਹਾਂਜੀ।
ਕੀ ਪੁੱਛ ਰਹੇ ਹੋ ਤੁਸੀਂ, ਦੱਸੋ ਜੀ।
ਬਾਈ ਜੀ, ਐਪਲ, ਆਹ ਐਪਲ ਕਿਹੜੀ ਕੁਆਲਿਟੀ ਹੈ? ਆਹ ਐਪਲ ਦੀ ਕਿਹੜੀ ਕੁਆਲਿਟੀ ਹੈ ਤੇ ਕੀ ਰੇਟ?
ਇਹ ਰੈੱਡ ਰੈੱਡ ਗਾਲਾ ਜੀ ਇਹ।
ਰੈੱਡ ਗਾਲਾ ਦਾ ਕੀ ਰੇਟ ਹੈ ਜੀ?
ਇਹ 1100 ਰੁਪਏ ਦਾ ਬਾਕਸ ਵਿਕ ਰਿਹਾ ਜੀ, 9.5 9 ਕਿਲੋ ਵਜਨ ਹੁੰਦਾ ਇਹਦਾ।
9.5 ਕਿਲੋ ਵਜਨ ਹੈ ਤੇ 1100 ਰੁਪਏ ਜਿਹੜਾ ਰੈੱਡ ਗਾਲਾ ਐਪਲ ਹੈ ਉਹ ਵਿਕ ਰਿਹਾ ਹੈ। ਤੇ ਬਾਈ ਜਿਹੜਾ ਆਹ ਐਪਲ ਹੈਗਾ ਇਹਦਾ ਇਹ ਕਿਹੜੀ ਕੁਆਲਿਟੀ ਹੈ ਦੱਸਿਓ, ਇਹਦਾ ਕੀ ਰੇਟ ਹੈ?
ਇਹ ਗਾਲਾ ਮਾਸ ਹੈ ਜੀ, ਇਹ ਵਿਕ ਰਿਹਾ ਜੀ, ਇਹ 60-65 ਰੁਪਏ ਕਿਲੋ ਤੋਲ ਕੇ ਵਿਕ ਰਿਹਾ ਜੀ।
ਹਾਂਜੀ।
60-65 ਰੁਪਏ ਗਾਲਾ ਐਪਲ ਦਾ ਰੇਟ ਹੈ ਤੇ ਰੈੱਡ ਗਾਲਾ ਜਿਹੜਾ ਹੈਗਾ ਉਹਦਾ ਰੇਟ ਵੀ ਤੁਹਾਨੂੰ ਦੱਸਤਾ। ਬੱਗੂ ਗੋਸ਼ਾ ਦਾ ਕੀ ਰੇਟ ਪੈ ਰਿਹਾ ਜੀ?
ਬੱਬੂ ਗੋਸ਼ਾ ਜੀ ਕੁਆਲਿਟੀ ਵਾਈਜ਼ ਹੈ, ਇਹ 45 ਕੁ ਰੁਪਏ ਕਿਲੋ ਆ, ਸਾਹਮਣੇ ਇੱਕ ਲੱਗਿਆ ਉਹ 50 ਕੁ ਰੁਪਏ ਕਿਲੋ ਹੈ। ਜੇ ਜੀ ਕੁਆਲਿਟੀ ਉਹ ਜੇ ਰੇਟ ਹੁੰਦੇ ਇਹਦੇ।
ਠੀਕ ਹੈ, ਮਤਲਬ 40 ਤੋਂ 50 ਰੁਪਏ ਕਿਲੋ ਜਿਹੜਾ ਹੈਗਾ ਉਹ ਬੱਗੂ ਗੋਸ਼ਾ ਮਾਰਕੀਟ ਦੇ ਵਿੱਚ ਚੱਲ ਰਿਹਾ। ਬਹੁਤ ਬਹੁਤ ਧੰਨਵਾਦ ਬਾਈ ਜੀ ਇਹ ਜਾਣਕਾਰੀਆਂ ਦੇਣ ਵਾਸਤੇ। ਆਓ ਅੱਗੇ ਵਧਦੇ ਹਾਂ, ਹੋਰ ਵੀ ਤੁਹਾਨੂੰ ਜਿਹੜੇ ਹੈਗੇ ਆ ਭਾਅ ਮੰਡੀਆਂ ਦੇ ਦੱਸਦੇ ਹਾਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ sabji mandi ਤੇ ਇੱਥੇ ਤੁਹਾਨੂੰ ਕੇਲਿਆਂ ਤੇ ਨਾਖਾਂ ਦਾ ਭਾਅ ਦੱਸ ਦਈਏ। ਨਾਖਾਂ ਜਿਹੜੀਆਂ ਉਹ ਬਹੁਤ ਮੰਦੀਆਂ ਚੱਲ ਰਹੀਆਂ ਮੰਡੀ ਦੇ ਵਿੱਚ, 10 ਰੁਪਏ ਕਿਲੋ ਆ ਜਿਹੜੀਆਂ ਉਹ ਨਾਖਾਂ ਤੇ ਕੇਲਾ ਜਿਹੜਾ ਉਹ 25 ਰੁਪਏ ਦੇ ਹਿਸਾਬ ਦੇ ਨਾਲ ਕੇਲਾ ਜਿਹੜਾ ਉਹ ਚੱਲ ਰਿਹਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਦੇ ਵਿੱਚ। ਤੇ ਬਾਈ ਜੀ ਆਹ ਕਿਹੜੀ ਕੁਆਲਿਟੀ ਹੈ ਜੀ ਆਹ? ਹਾਂਜੀ, ਕਸ਼ਮੀਰੀ ਨਾਖ। ਕੀ ਰੇਟ ਹੈ ਜੀ? ਕਸ਼ਮੀਰੀ ਨਾਖ ਹੈ ਜਿਹੜੀ ਉਹ 50 ਰੁਪਏ ਵਿਕ ਰਹੀ ਹੈ, ਜਿਹੜੀਆਂ ਦੂਸਰੀਆਂ ਨਾਖਾਂ ਉਹ 10 ਰੁਪਏ ਮੰਡੀ ਦੇ ਵਿੱਚ ਵਿਕ ਰਹੀਆਂ। ਤੇ ਇਧਰ ਚੈੱਕ ਕਰ ਲਓ ਮੌਸਮੀ, ਮੌਸਮੀ ਹੈ ਜਿਹੜੀ ਉਹ 40 ਰੁਪਏ ਦੇ ਹਿਸਾਬ ਦੇ ਨਾਲ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਦੇ ਵਿੱਚ ਵਿਕ ਰਹੀ ਹੈ। ਪਪੀਤਾ ਤੁਹਾਨੂੰ ਦਿਖਾ ਦਈਏ, ਪਪੀਤਾ ਜਿਹੜਾ ਉਹ 20 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵਿਕ ਰਿਹਾ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ sabji mandi. ਆਲੂ ਬੁਖਾਰੇ ਦਾ ਰੇਟ ਤੁਹਾਨੂੰ ਦੱਸ ਦਈਏ, ਆਲੂ ਬੁਖਾਰਾ ਇਸ ਵੇਲੇ ਜਿਹੜਾ ਇਹ ਆਲੂ ਬੁਖਾਰਾ 50 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵਿਕ ਰਿਹਾ ਹੈ। ਲਗਭਗ 4 ਕਿਲੋ ਵਜਨ ਹੈਗਾ ਜਿਹੜਾ ਉਹ ਇਸ ਪੇਟੀ ਦਾ ਬਣ ਜਾਂਦਾ ਹੈ। ਤੇ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਦੱਸਿਆ ਕਿ 4 ਕਿਲੋ ਦਾ ਇਹ ਜਿਹੜਾ ਬਾਕਸ ਆ ਉਹ 50 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵਿਕਦਾ ਹੈ। ਅੰਕਲ ਜੀ, ਆਹ ਐਪਲ ਦੀ ਵੈਰਾਈਟੀ ਕਿਹੜੀ ਹੈ? ਹਾਂਜੀ, ਕਿਹੜਾ ਐਪਲ ਹੈ ਇਹ? ਐਪਲ ਕਿਹੜਾ ਜੀ ਇਹ? ਆਹ ਐਪਲ ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ ਕਰਦੇ ਆ, ਇਹ ਐਪਲ ਹੈਗਾ ਜਿਹੜਾ ਉਹ 20 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਆਹ ਛੋਟਾ ਐਪਲ ਹੈਗਾ ਜਿਹੜਾ ਉਹ ਵਿਕ ਰਿਹਾ ਹੈ। ਇਹ ਜਿਹੜੇ ਭਾਅ ਤੁਹਾਨੂੰ ਅਸੀਂ ਦੱਸ ਰਹੇ ਹਾਂ, ਇਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ sabji mandi ਦੇ ਭਾਅ, ਮਿਤੀ 15 ਅਗਸਤ 2025। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਵੀ ਸਾਡੇ ਨਾਲ ਸਾਂਝਾ ਕਰਨਾ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਦਿਓ ਆਗਿਆ। ਧੰਨਵਾਦ।